ਪੰਜਾਬ ਨੇ ਆਜ਼ਾਦੀ ਤੋਂ ਬਾਅਦ ਆਪਣੇ ਸਿਰ ਦੇ ਉੱਤੇ ਕਰਜ਼ੇ ਦੀ ਐਸੀ ਪੰਡ ਚੁੱਕੀ ਹੈ ਕਿ ਉਹ ਹੁਣ ਲਗਾਤਾਰ ਭਾਰੀ ਹੁੰਦੀ ਜਾ ਰਹੀ ਹੈ ਤੇ ਪੰਜਾਬ ਕਿਸੇ ਵੀ ਹੀਲੇ ਇਹਨੂੰ ਆਪਣੇ ਸਿਰ ਤੋਂ ਅੱਜ ਦੀ ਘੜੀ ਨਹੀਂ ਲਾਹ ਸਕਦਾ। ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਦਾਅਵਾ ਕੀਤਾ ਸੀ ਕਿ ਅਸੀਂ ਕਰਜ਼ੇ ਨੂੰ ਘਟਾ ਦੇਵਾਂਗੇ, ਕਿਉਂਕਿ ਸਾਨੂੰ ਪਤਾ ਹੈ ਕਿ ਲੀਕੇਜ ਨੂੰ ਕਿਵੇਂ ਰੋਕਣਾ ਤੇ ਖਜ਼ਾਨੇ ਨੂੰ ਕਿਵੇਂ ਭਰਨਾ। ਪਰ ਅੱਜ ਦੀ ਘੜੀ ਜੇ ਸਿਚੁਏਸ਼ਨ ਦੇਖੀਏ, ਸੂਰਤ ਹਾਲ ਦੇਖੀਏ, ਤਾਂ ਸਾਰੇ ਦਾਅਵੇ ਖੋਖਲੇ ਨਿਕਲੇ ਨੇ। ਆਉਂਦੇ ਤਿੰਨ ਮਹੀਨਿਆਂ, ਭਾਵ ਕਿ ਇਸ ਮਹੀਨਾ ਜੁਲਾਈ ਤੋਂ ਸਤੰਬਰ ਦੇ ਦਰਮਿਆਨ, ਪੰਜਾਬ ਸਰਕਾਰ ਨੇ ਪਚਾਸੀ ਸੌ ਕਰੋੜ ਰੁਪਏ ਦਾ ਨਵਾਂ ਕਰਜ਼ਾ ਚੁੱਕਣ ਦੀ ਸਕੀਮ ਬਣਾ ਲਈ ਹੈ ਤੇ ਸਰਕਾਰ ਨੇ ਜਿਹੜਾ ਇਹ ਫੈਸਲਾ ਕਰਿਆ, ਇਸ ਨੂੰ ਆਰਬੀਆਈ ਭਾਵ ਕਿ ਭਾਰਤੀ ਰਿਜ਼ਰਵ ਬੈਂਕ ਨੇ ਵੀ ਹਰੀ ਝੰਡੀ ਦੇ ਦਿੱਤੀ ਹੈ ਕਿ ਅਸੀਂ ਤੁਹਾਨੂੰ ਪੈਸੇ ਦੇ ਦੇਵਾਂਗੇ। ਟ੍ਰਿਬਿਊਨ ਦੇ ਵੱਲੋਂ ਪ੍ਰਕਾਸ਼ਿਤ ਕੀਤੀ ਖਬਰ ਦੇ ਅਨੁਸਾਰ ਇਹ ਕਰਜ਼ਾ ਜੁਲਾਈ ਤੋਂ ਸਤੰਬਰ ਤੱਕ ਹਰ ਹਫ਼ਤੇ ਚੁੱਕਿਆ ਜਾਏਗਾ। ਸਰਕਾਰ ਦੀ ਹਰ ਹਫ਼ਤੇ ਪੰਜ ਸੌ ਕਰੋੜ ਤੋਂ ਪੰਦਰਾਂ ਸੌ ਕਰੋੜ ਰੁਪਏ ਦੇ ਵਿਚਕਾਰ ਕਰਜ਼ਾ ਚੁੱਕਣ ਦੀ ਯੋਜਨਾ ਹੈ। ਜੁਲਾਈ ਦੇ ਵਿੱਚ ਦੋ ਹਜ਼ਾਰ ਕਰੋੜ, ਅਗਸਤ 'ਚ ਤਿੰਨ ਹਜ਼ਾਰ ਕਰੋੜ ਤੇ ਸਤੰਬਰ ਦੇ ਵਿੱਚ ਪੈਂਤੀ ਸੌ ਕਰੋੜ ਦਾ ਕਰਜ਼ਾ ਲਿਆ ਜਾਣਾ ਹੈ। ਇਹ ਤੋਂ ਪਹਿਲਾਂ ਸੂਬਾ ਸਰਕਾਰ ਅਪ੍ਰੈਲ ਤੋਂ ਮਈ ਮਹੀਨਿਆਂ ਦੇ ਵਿਚਕਾਰ ਬਾਹਠ ਸੌ ਇਕਤਾਲੀ ਦਸ਼ਮਲਵ ਨੌਂ ਦੋ ਕਰੋੜ ਰੁਪਏ ਦਾ ਕਰਜ਼ਾ ਲੈ ਚੁੱਕੀ ਹੈ ਤੇ ਇਸ ਤਰ੍ਹਾਂ ਚਾਲੂ ਵਿੱਤੀ ਵਰ੍ਹੇ ਵੀਹ ਸੌ ਪੱਚੀ ਛੱਬੀ ਦੇ ਸਤੰਬਰ ਮਹੀਨੇ ਤੱਕ ਸੂਬਾ ਸਰਕਾਰ ਕੁੱਲ ਚੌਦਾਂ ਹਜ਼ਾਰ ਸੱਤ ਸੌ ਇਕਤਾਲੀ ਦਸ਼ਮਲਵ ਨੌਂ ਦੋ ਕਰੋੜ ਦਾ ਕਰਜ਼ਾ ਲੈ ਚੁੱਕੀ ਹੈ। ਪੰਜਾਬ ਸਰਕਾਰ ਨੇ ਕਿਹੜੀ ਤਰੀਕ ਨੂੰ ਕਿੰਨਾ ਕਰਜ਼ਾ ਚੁੱਕਣਾ ਹੈ, ਇਸ ਦੇ ਉੱਤੇ ਆਪਾਂ ਇੱਕ ਵਾਰੀ ਨਜ਼ਰ ਮਾਰ ਲੈਂਦੇ ਆ ਤਾਂ ਜੋ ਸਾਡੇ ਯਾਦ ਰਹੇ, ਜਦੋਂ ਇਹ ਤਰੀਕਾਂ ਆਉਣਗੀਆਂ ਤਾਂ ਸਾਨੂੰ ਪਤਾ ਲੱਗ ਸਕਿਆ ਕਰੇ ਕਿ ਸਾਡੇ ਸਿਰ ਦੇ ਉੱਤੇ ਅੱਜ ਇੰਨਾ ਕਰਜ਼ਾ ਹੋਰ ਚੜ੍ਹ ਚੁੱਕਿਆ। ਸਰਕਾਰ ਨੇ ਅੱਠ ਜੁਲਾਈ ਨੂੰ ਪੰਜ ਸੌ ਕਰੋੜ ਰੁਪਈਆ, ਪੰਦਰਾਂ ਜੁਲਾਈ ਨੂੰ ਪੰਜ ਸੌ ਕਰੋੜ, ਫਿਰ ਬਾਈ ਜੁਲਾਈ ਨੂੰ ਪੰਜ ਸੌ ਕਰੋੜ, ਫਿਰ ਉਨੱਤੀ ਜੁਲਾਈ ਨੂੰ ਪੰਜ ਸੌ ਕਰੋੜ, ਉਸ ਤੋਂ ਬਾਅਦ ਵਿੱਚ ਅਗਸਤ ਮਹੀਨੇ ਦੀ ਪੰਜ ਤਰੀਕ ਨੂੰ ਪੰਦਰਾਂ ਸੌ ਕਰੋੜ, ਫਿਰ ਬਾਰਾਂ ਅਗਸਤ ਨੂੰ ਇੱਕ ਹਜ਼ਾਰ ਕਰੋੜ, ਉੱਨੀ ਅਗਸਤ ਨੂੰ ਪੰਜ ਸੌ ਕਰੋੜ। ਉਸ ਤੋਂ ਮਗਰੋਂ ਸਤੰਬਰ ਮਹੀਨਾ ਆ ਗਿਆ। ਸਤੰਬਰ ਮਹੀਨੇ ਦੇ ਵਿੱਚ ਦੋ ਸਤੰਬਰ ਨੂੰ ਪੰਦਰਾਂ ਸੌ ਕਰੋੜ, ਨੌਂ ਸਤੰਬਰ ਨੂੰ ਪੰਜ ਸੌ ਕਰੋੜ, ਤੇਈ ਸਤੰਬਰ ਨੂੰ ਫਿਰ ਪੰਜ ਸੌ ਕਰੋੜ ਤੇ ਆਖਰ ਨੂੰ ਤੀਹ ਸਤੰਬਰ ਨੂੰ ਇੱਕ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੁੱਕਣਾ। ਇਕੱਤੀ ਮਾਰਚ ਵੀਹ ਸੌ ਪੱਚੀ ਤੱਕ ਪੰਜਾਬ ਸਿਰ ਤਿੰਨ ਦਸ਼ਮਲਵ ਬਿਆਸੀ ਲੱਖ ਕਰੋੜ ਦਾ ਕਰਜ਼ਾ ਸੀ, ਜੋ ਸੂਬੇ ਦੇ ਕੁੱਲ ਘਰੇਲੂ ਉਤਪਾਦ ਭਾਵ ਕਿ ਜੀਡੀਪੀ ਦਾ ਚੁਤਾਲੀ ਫੀਸਦ ਤੋਂ ਵੱਧ ਬਣਦਾ ਹੈ। ਇੱਕ ਅਨੁਮਾਨ ਦੇ ਅਨੁਸਾਰ ਅਗਲੇ ਸਾਲ ਮਾਰਚ ਵੀਹ ਸੌ ਛੱਬੀ ਤੱਕ ਇਹ ਅੰਕੜਾ ਚਾਰ ਲੱਖ ਕਰੋੜ ਨੂੰ ਪਾਰ ਕਰ ਜਾਏਗਾ।
ਇਸ ਹਿਸਾਬ ਦੇ ਨਾਲ ਹਰ ਪੰਜਾਬੀ ਦੇ ਸਿਰ ਦੇ ਉੱਤੇ ਔਸਤਨ ਸਵਾ ਲੱਖ ਰੁਪਏ ਤੋਂ ਵੱਧ ਦਾ ਕਰਜ਼ਾ ਹੋਏਗਾ। ਸਰਕਾਰ ਨੇ ਇਹ ਵਿੱਤੀ ਵਰ੍ਹੇ ਦੌਰਾਨ ਚੌਂਤੀ ਹਜ਼ਾਰ ਦੋ ਸੌ ਇੱਕ ਦਸ਼ਮਲਵ ਇੱਕ ਇੱਕ ਕਰੋੜ ਦਾ ਕਰਜ਼ਾ ਚੁੱਕਣ ਦਾ ਟੀਚਾ ਰੱਖਿਆ। ਪ੍ਰਾਪਤ ਵੇਰਵਿਆਂ ਦੇ ਮੁਤਾਬਕ ਅਪ੍ਰੈਲ ਤੇ ਮਈ ਵੀਹ ਸੌ ਪੱਚੀ ਦੌਰਾਨ ਸੂਬੇ ਦੀ ਆਮਦਨ ਖਰਚ ਦੇ ਨਾਲੋਂ ਪਚਵੰਜਾ ਸੌ ਤੇਰਾਂ ਦਸ਼ਮਲਵ ਛੇ ਪੰਜ ਕਰੋੜ ਰੁਪਏ ਘੱਟ ਹੈ। ਇਹਨਾਂ ਦੋ ਮਹੀਨਿਆਂ ਦੌਰਾਨ ਸਰਕਾਰ ਨੇ ਬਾਰਾਂ ਹਜ਼ਾਰ ਨੌ ਸੌ ਤਿੰਨ ਦਸ਼ਮਲਵ ਸਿਫਰ ਚਾਰ ਕਰੋੜ ਦਾ ਮਾਲੀਆ ਹਾਸਲ ਕੀਤਾ, ਜਦਕਿ ਖਰਚਾ ਅਠਾਰਾਂ ਹਜ਼ਾਰ ਚਾਰ ਸੌ ਸੋਲਾਂ ਦਸ਼ਮਲਵ ਛੇ ਨੌ ਕਰੋੜ ਰੁਪਏ ਕੀਤਾ। ਤੇ ਇਹ ਵਿਗੜਦਾ ਸੰਤੁਲਨ ਜਿੱਥੇ ਸੂਬੇ ਦੇ ਵਿੱਤੀ ਹਾਲਾਤਾਂ ਨੂੰ ਹੋਰ ਨਾਜ਼ੁਕ ਬਣਾ ਰਿਹਾ ਹੈ, ਉੱਥੇ ਹੀ ਇਹਦੇ ਨਾਲ ਪੰਜਾਬ ਦੀ ਵਿੱਤੀ ਸਿਹਤ ਲਗਾਤਾਰ ਡਾਵਾਂਡੋਲ ਹੁੰਦੀ ਜਾ ਰਹੀ ਹੈ, ਜਿਹਨੂੰ ਕਿਸੇ ਟੀਕੇ ਨੇ ਠੀਕ ਨਹੀਂ ਕਰਨਾ, ਜਿਹਨੂੰ ਕਿਸੇ ਪੈਰਾਸੀਟਾਮੋਲ ਦੀ ਗੋਲੀ ਨੇ ਠੀਕ ਨਹੀਂ ਕਰਨਾ। ਸਾਲ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਰਹੀ ਕਾਂਗਰਸ ਸਰਕਾਰ ਨੇ ਆਪਣੇ ਪੂਰੇ ਕਾਰਜਕਾਲ ਦੇ ਦੌਰਾਨ ਇੱਕ ਲੱਖ ਅਠਾਈ ਹਜ਼ਾਰ ਦੋ ਸੌ ਸਤਾਈ ਹਜ਼ਾਰ ਕਰੋੜ ਦਾ ਕਰਜ਼ਾ ਲਿਆ ਸੀ ਤੇ ਇੱਕ ਅਨੁਮਾਨ ਦੇ ਮੁਤਾਬਕ ਮੌਜੂਦਾ ਪੰਜਾਬ ਸਰਕਾਰ ਆਪਣੇ ਸਾਢੇ ਤਿੰਨ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਹੁਣ ਤੱਕ ਇੱਕ ਲੱਖ ਨੌ ਹਜ਼ਾਰ ਚਾਰ ਸੌ ਚੌਂਤੀ ਹਜ਼ਾਰ ਕਰੋੜ ਦਾ ਕਰਜ਼ਾ ਲੈ ਚੁੱਕੀ ਹੈ। ਮਾਰਚ ਵੀਹ ਸੌ ਬਾਈ ਤੱਕ ਪੰਜਾਬ ਸਿਰ ਦੋ ਦਸ਼ਮਲਵ ਬਿਆਸੀ ਲੱਖ ਕਰੋੜ ਦਾ ਕਰਜ਼ਾ ਸੀ ਤੇ ਚਾਲੂ ਵਿੱਤੀ ਵਰ੍ਹੇ ਦੇ ਅੰਤ ਤੱਕ ਇਹ ਕਰਜ਼ਾ ਚਾਰ ਲੱਖ ਕਰੋੜ ਤੱਕ ਪਹੁੰਚਣ ਦੀ ਉਮੀਦ ਹੈ। ਇਸ ਨਵੇਂ ਕਰਜ਼ੇ ਦੀਆਂ ਖਬਰਾਂ ਨਸ਼ਰ ਹੋਣ ਤੋਂ ਬਾਅਦ ਵਿਰੋਧੀ ਪਾਰਟੀਆਂ ਵੱਲੋਂ ਸਰਕਾਰ ਦੀ ਤਿੱਖੀ ਆਲੋਚਨਾ ਕੀਤੀ ਜਾ ਰਹੀ ਹੈ। ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਐਕਸ ਦੇ ਉੱਤੇ ਪੋਸਟ ਸਾਂਝੀ ਕਰਦਿਆਂ ਲਿਖਿਆ ਹੈ ਕਿ ਭਗਵੰਤ ਮਾਨ ਸਰਕਾਰ ਨੇ ਬੜੀ ਚਲਾਕੀ ਨਾਲ ਲੋਕਾਂ ਦਾ ਧਿਆਨ ਪੰਜਾਬ ਦੇ ਭਖਦੇ ਮੁੱਦਿਆਂ ਤੋਂ ਹਟਾ ਕੇ ਮਜੀਠੀਆ ਦੀ ਗ੍ਰਿਫਤਾਰੀ ਵੱਲ ਕਰਕੇ ਇੱਕ ਪਾਸੇ ਤਾਂ ਪੂਰੀ ਮੀਡੀਆ ਮੁਹਿੰਮ ਚਲਾਈ ਤੇ ਦੂਜੇ ਪਾਸੇ ਸਰਕਾਰ ਚੁੱਪ ਚਪੀਤੇ ਪਹਿਲਾਂ ਤੋਂ ਹੀ ਕਰਜ਼ੇ ਦੇ ਵਿੱਚ ਫਸੇ ਪੰਜਾਬ ਉੱਤੇ ਹੋਰ ਕਰਜ਼ਾ ਚੜ੍ਹਾ ਰਹੀ ਹੈ। ਠੀਕ ਇਸੇ ਤਰ੍ਹਾਂ ਵਿਧਾਇਕ ਪ੍ਰਗਟ ਸਿੰਘ ਨੇ ਵੀ ਇਹ ਮੌਕੇ ਸਰਕਾਰ ਨੂੰ ਘੇਰਦਿਆਂ ਲਿਖਿਆ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਭ੍ਰਿਸ਼ਟਾਚਾਰ ਵਿਰੁੱਧ ਕਾਰਵਾਈਆਂ ਤੇ ਗੈਰ ਕਾਨੂੰਨੀ ਮਾਈਨਿੰਗ ਤੋਂ ਸਾਲਾਨਾ ਚੁਰੰਜਾ ਹਜ਼ਾਰ ਕਰੋੜ ਦੀ ਆਮਦਨ ਵਾਲੇ ਝੂਠੇ ਵਾਅਦੇ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਸਰਕਾਰ ਦੀ ਆਲੋਚਨਾ ਕਰਦਿਆਂ ਕਿਹਾ ਕਿ ਸਰਕਾਰ ਕਿਸ਼ਤਾਂ ਉੱਤੇ ਚੱਲ ਰਹੀ ਹੈ। ਇਹ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਦਿੱਤੀ ਜਾਂਦੀ ਮੁਫਤ ਬਿਜਲੀ ਤੇ ਮਹਿਲਾਵਾਂ ਨੂੰ ਮੁਫਤ ਬੱਸ ਸੇਵਾ ਦੇ ਨਾਲ ਸੂਬੇ ਦੇ ਵਿੱਚ ਹੋਰ ਜਿਹੜੇ ਵਿੱਤੀ ਹਾਲਾਤ ਨੇ ਉਹਨਾਂ ਦੇ ਉੱਤੇ ਡੂੰਘਾ ਪ੍ਰਭਾਵ ਪਿਆ, ਜਿਹਦੇ ਕਰਕੇ ਇਹਨਾਂ ਯੋਜਨਾਵਾਂ ਦੀ ਸਮੇਂ-ਸਮੇਂ ਦੇ ਉੱਤੇ ਆਲੋਚਨਾ ਵੀ ਹੁੰਦੀ ਰਹਿੰਦੀ ਹੈ। ਪਰ ਫਿਰ ਵੀ ਤੁਸੀਂ ਬੇਸ਼ਰਮੀ ਦੀ ਹੱਦ ਦੇਖੋ ਕਿ ਬੜੇ ਲੀਡਰ ਇਹਨਾਂ ਚੀਜ਼ਾਂ ਨੂੰ ਮੁੜ ਤੋਂ ਪ੍ਰਚਾਰ ਕੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਜਦਕਿ ਉਹਨਾਂ ਨੂੰ ਵੀ ਪਤਾ ਕਿ ਇਹ ਸਕੀਮਾਂ ਸੂਬੇ ਨੂੰ ਐਸਾ ਘੁਣ ਬਣ ਕੇ ਲੱਗੀਆਂ ਹੋਈਆਂ ਨੇ ਜਿਹਦੀ ਕੋਈ ਵੀ ਦਵਾਈ ਨਹੀਂ ਹੈ ਸਿਵਾਏ ਇਹਨਾਂ ਸਕੀਮਾਂ ਨੂੰ ਬੰਦ ਕਰਨ ਤੋਂ।
ਅਪ੍ਰੈਲ ਵੀਹ ਸੌ ਚੌਵੀ ਚ ਕੇਂਦਰੀ ਊਰਜਾ ਮੰਤਰੀ ਆਰ ਕੇ ਸਿੰਘ ਨੇ ਚੇਤਾਵਨੀ ਦਿੱਤੀ ਸੀ ਕਿ ਮੁਫਤ ਬਿਜਲੀ ਵਰਗੀਆਂ ਸਕੀਮਾਂ ਨੇ ਪੰਜਾਬ ਨੂੰ ਕਰਜ਼ੇ ਦੇ ਜਾਲ ਦੇ ਵਿੱਚ ਫਸਾਇਆ ਹੋਇਆ ਹੈ। ਉਹਨਾਂ ਕਿਹਾ ਕਿ ਐਸੀਆਂ ਯੋਜਨਾਵਾਂ ਉਦੋਂ ਤੱਕ ਹੀ ਚੰਗੀਆਂ ਲੱਗਦੀਆਂ ਨੇ ਜਦੋਂ ਸੂਬੇ ਦੇ ਵਿੱਤੀ ਹਾਲਾਤ ਠੀਕ ਹੋਣ। ਭਾਵੇਂ ਮੁਫਤ ਬਿਜਲੀ ਤੇ ਬੱਸ ਸੇਵਾ ਨੇ ਪੰਜਾਬ ਦੇ ਲੋਕਾਂ, ਖਾਸ ਕਰਕੇ ਮਹਿਲਾਵਾਂ ਤੇ ਘੱਟ ਆਮਦਨ ਵਾਲੇ ਟੱਬਰਾਂ ਨੂੰ ਕੁਝ ਰਾਹਤ ਜ਼ਰੂਰ ਦਿੱਤੀ ਹੈ, ਪਰ ਇਹਨਾਂ ਯੋਜਨਾਵਾਂ ਨਾਲ ਸੂਬੇ ਦੇ ਵਿਗੜਦੇ ਵਿੱਤੀ ਹਾਲਾਤਾਂ ਤੇ ਵਧਦੇ ਕਰਜ਼ੇ ਨੇ ਇਹਨਾਂ ਸਕੀਮਾਂ ਦੀ ਸਫਲਤਾ ਤੇ ਸਵਾਲ ਵੀ ਜ਼ਰੂਰ ਖੜੇ ਕੀਤੇ ਹੈ। ਖੈਰ, ਇਹ ਸਭ ਦੇ ਚੱਲਦਿਆਂ ਅਰਥ ਸ਼ਾਸਤਰੀਆਂ ਦੇ ਮੁਤਾਬਕ ਪੰਜਾਬ ਸਰਕਾਰ ਨੂੰ ਵਿੱਤੀ ਸੰਕਟ ਅਤੇ ਵਧਦੇ ਕਰਜ਼ੇ ਨਾਲ ਨਜਿੱਠਣ ਵਾਸਤੇ ਇੱਕ ਠੋਸ ਨੀਤੀ ਬਣਾਉਣ ਦੀ ਸਖਤ ਲੋੜ ਹੈ, ਪਰ ਸਰਕਾਰ ਇਸ ਪਾਸੇ ਵੱਲ ਨੂੰ ਕੋਈ ਕਦਮ ਚੁੱਕਦੀ ਤਾਂ ਅਜੇ ਤੱਕ ਦਿਖਾਈ ਨਹੀਂ ਦੇ ਰਹੀ ਹੈ। ਹਾਲਾਂਕਿ ਭਵਿੱਖ ਦੇ ਵਿੱਚ ਸਰਕਾਰ ਦਾ ਦਿਮਾਗ ਹੀ ਘੁੰਮ ਜਾਵੇ ਤੇ ਇਸ ਸਭ ਕਾਸੇ ਦੇ ਉਲਟ ਸਰਕਾਰ ਦਾ ਦਿਮਾਗ ਚੱਲਣ ਲੱਗ ਪਵੇ, ਇਸ ਬਾਬਤ ਆਪਾਂ ਕੁਝ ਵੀ ਨਹੀਂ ਕਹਿ ਸਕਦੇ ਹਾਂ। ਪੰਜਾਬ ਨੇ ਆਜ਼ਾਦੀ ਤੋਂ ਬਾਅਦ ਆਪਣੇ ਸਿਰ ਦੇ ਉੱਤੇ ਕਰਜ਼ੇ ਦੀ ਐਸੀ ਪੰਡ ਚੁੱਕੀ ਹੈ ਕਿ ਉਹ ਹੁਣ ਲਗਾਤਾਰ ਭਾਰੀ ਹੁੰਦੀ ਜਾ ਰਹੀ ਹੈ ਤੇ ਪੰਜਾਬ ਕਿਸੇ ਵੀ ਹੀਲੇ ਇਹਨੂੰ ਆਪਣੇ ਸਿਰ ਤੋਂ ਅੱਜ ਦੀ ਘੜੀ ਨਹੀਂ ਲਾਹ ਸਕਦਾ। ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਦਾਅਵਾ ਕੀਤਾ ਸੀ ਕਿ ਅਸੀਂ ਕਰਜ਼ੇ ਨੂੰ ਘਟਾ ਦਿਆਂਗੇ, ਕਿਉਂਕਿ ਸਾਨੂੰ ਪਤਾ ਹੈ ਕਿ ਲੀਕੇਜ ਨੂੰ ਕਿਵੇਂ ਰੋਕਣਾ ਤੇ ਖਜ਼ਾਨੇ ਨੂੰ ਕਿਵੇਂ ਭਰਨਾ। ਪਰ ਅੱਜ ਦੀ ਘੜੀ ਜੇ ਸਿਚੁਏਸ਼ਨ ਦੇਖੀਏ, ਸੂਰਤ ਹਾਲ ਦੇਖੀਏ, ਤਾਂ ਸਾਰੇ ਦਾਅਵੇ ਖੋਖਲੇ ਨਿਕਲੇ ਨੇ। ਆਉਂਦੇ ਤਿੰਨ ਮਹੀਨਿਆਂ, ਭਾਵ ਕਿ ਇਸ ਮਹੀਨਾ ਜੁਲਾਈ ਤੋਂ ਸਤੰਬਰ ਦੇ ਦਰਮਿਆਨ ਪੰਜਾਬ ਸਰਕਾਰ ਨੇ ਪਚਾਸੀ ਸੌ ਕਰੋੜ ਰੁਪਏ ਦਾ ਨਵਾਂ ਕਰਜ਼ਾ ਚੁੱਕਣ ਦੀ ਸਕੀਮ ਬਣਾ ਲਈ ਹੈ ਤੇ ਸਰਕਾਰ ਨੇ ਜਿਹੜਾ ਇਹ ਫੈਸਲਾ ਕਰਿਆ, ਇਸ ਨੂੰ ਆਰਬੀਆਈ ਭਾਵ ਕਿ ਭਾਰਤੀ ਰਿਜ਼ਰਵ ਬੈਂਕ ਨੇ ਵੀ ਹਰੀ ਝੰਡੀ ਦੇ ਦਿੱਤੀ ਹੈ ਕਿ ਅਸੀਂ ਤੁਹਾਨੂੰ ਪੈਸੇ ਦੇ ਦੇਵਾਂਗੇ। ਟ੍ਰਿਬਿਊਨ ਦੇ ਵੱਲੋਂ ਪ੍ਰਕਾਸ਼ਿਤ ਕੀਤੀ ਖਬਰ ਦੇ ਅਨੁਸਾਰ ਇਹ ਕਰਜ਼ਾ ਜੁਲਾਈ ਤੋਂ ਸਤੰਬਰ ਤੱਕ ਹਰ ਹਫ਼ਤੇ ਚੁੱਕਿਆ ਜਾਏਗਾ। ਸਰਕਾਰ ਦੀ ਹਰ ਹਫ਼ਤੇ ਪੰਜ ਸੌ ਕਰੋੜ ਤੋਂ ਪੰਦਰਾਂ ਸੌ ਕਰੋੜ ਰੁਪਏ ਦੇ ਵਿਚਕਾਰ ਕਰਜ਼ਾ ਚੁੱਕਣ ਦੀ ਯੋਜਨਾ ਹੈ। ਜੁਲਾਈ ਦੇ ਵਿੱਚ ਦੋ ਹਜ਼ਾਰ ਕਰੋੜ, ਅਗਸਤ 'ਚ ਤਿੰਨ ਹਜ਼ਾਰ ਕਰੋੜ ਤੇ ਸਤੰਬਰ ਦੇ ਵਿੱਚ ਪੈਂਤੀ ਸੌ ਕਰੋੜ ਦਾ ਕਰਜ਼ਾ ਲਿਆ ਜਾਣਾ ਹੈ। ਇਹ ਤੋਂ ਪਹਿਲਾਂ ਸੂਬਾ ਸਰਕਾਰ ਅਪ੍ਰੈਲ ਤੋਂ ਮਈ ਮਹੀਨਿਆਂ ਦੇ ਵਿਚਕਾਰ ਬਾਹਠ ਸੌ ਇਕਤਾਲੀ ਦਸ਼ਮਲਵ ਨੌਂ ਦੋ ਕਰੋੜ ਰੁਪਏ ਦਾ ਕਰਜ਼ਾ ਲੈ ਚੁੱਕੀ ਹੈ ਤੇ ਇਸ ਤਰ੍ਹਾਂ ਚਾਲੂ ਵਿੱਤੀ ਵਰ੍ਹੇ ਵੀਹ ਸੌ ਪੱਚੀ ਛੱਬੀ ਦੇ ਸਤੰਬਰ ਮਹੀਨੇ ਤੱਕ ਸੂਬਾ ਸਰਕਾਰ ਕੁੱਲ ਚੌਦਾਂ ਹਜ਼ਾਰ ਸੱਤ ਸੌ ਇਕਤਾਲੀ ਦਸ਼ਮਲਵ ਨੌਂ ਦੋ ਕਰੋੜ ਦਾ ਕਰਜ਼ਾ ਲੈ ਚੁੱਕੀ ਹੈ। ਪੰਜਾਬ ਸਰਕਾਰ ਨੇ ਕਿਹੜੀ ਤਰੀਕ ਨੂੰ ਕਿੰਨਾ ਕਰਜ਼ਾ ਚੁੱਕਣਾ ਹੈ, ਇਸ ਦੇ ਉੱਤੇ ਆਪਾਂ ਇੱਕ ਵਾਰੀ ਨਜ਼ਰ ਮਾਰ ਲੈਂਦੇ ਹਾਂ ਤਾਂ ਜੋ ਸਾਡੇ ਯਾਦ ਰਹੇ, ਜਦੋਂ ਇਹ ਤਰੀਕਾਂ ਆਉਣਗੀਆਂ ਤਾਂ ਸਾਨੂੰ ਪਤਾ ਲੱਗ ਸਕਿਆ ਕਰੇ ਕਿ ਸਾਡੇ ਸਿਰ ਦੇ ਉੱਤੇ ਅੱਜ ਇੰਨਾ ਕਰਜ਼ਾ ਹੋਰ ਚੜ੍ਹ ਚੁੱਕਿਆ।
ਸਰਕਾਰ ਨੇ ਅੱਠ ਜੁਲਾਈ ਨੂੰ ਪੰਜ ਸੌ ਕਰੋੜ ਰੁਪਈਆ, ਪੰਦਰਾਂ ਜੁਲਾਈ ਨੂੰ ਪੰਜ ਸੌ ਕਰੋੜ, ਫਿਰ ਬਾਈ ਜੁਲਾਈ ਨੂੰ ਪੰਜ ਸੌ ਕਰੋੜ, ਫਿਰ ਉਨੱਤੀ ਜੁਲਾਈ ਨੂੰ ਪੰਜ ਸੌ ਕਰੋੜ, ਉਸ ਤੋਂ ਬਾਅਦ ਵਿੱਚ ਅਗਸਤ ਮਹੀਨੇ ਦੀ ਪੰਜ ਤਰੀਕ ਨੂੰ ਪੰਦਰਾਂ ਸੌ ਕਰੋੜ, ਫਿਰ ਬਾਰਾਂ ਅਗਸਤ ਨੂੰ ਇੱਕ ਹਜ਼ਾਰ ਕਰੋੜ, ਉੱਨੀ ਅਗਸਤ ਨੂੰ ਪੰਜ ਸੌ ਕਰੋੜ। ਉਸ ਤੋਂ ਮਗਰੋਂ ਸਤੰਬਰ ਮਹੀਨਾ ਆ ਗਿਆ। ਸਤੰਬਰ ਮਹੀਨੇ ਦੇ ਵਿੱਚ ਦੋ ਸਤੰਬਰ ਨੂੰ ਪੰਦਰਾਂ ਸੌ ਕਰੋੜ, ਨੌਂ ਸਤੰਬਰ ਨੂੰ ਪੰਜ ਸੌ ਕਰੋੜ, ਤੇਈ ਸਤੰਬਰ ਨੂੰ ਫਿਰ ਪੰਜ ਸੌ ਕਰੋੜ ਤੇ ਆਖਰ ਨੂੰ ਤੀਹ ਸਤੰਬਰ ਨੂੰ ਇੱਕ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੁੱਕਣਾ। ਇਕੱਤੀ ਮਾਰਚ ਵੀਹ ਸੌ ਪੱਚੀ ਤੱਕ ਪੰਜਾਬ ਸਿਰ ਤਿੰਨ ਦਸ਼ਮਲਵ ਬਿਆਸੀ ਲੱਖ ਕਰੋੜ ਦਾ ਕਰਜ਼ਾ ਸੀ, ਜੋ ਸੂਬੇ ਦੇ ਕੁੱਲ ਘਰੇਲੂ ਉਤਪਾਦ ਭਾਵ ਕਿ ਜੀ ਡੀ ਪੀ ਦਾ ਚੁਤਾਲੀ ਫੀਸਦ ਤੋਂ ਵੱਧ ਬਣਦਾ ਹੈ। ਇੱਕ ਅਨੁਮਾਨ ਦੇ ਅਨੁਸਾਰ ਅਗਲੇ ਸਾਲ ਮਾਰਚ ਵੀਹ ਸੌ ਛੱਬੀ ਤੱਕ ਇਹ ਅੰਕੜਾ ਚਾਰ ਲੱਖ ਕਰੋੜ ਨੂੰ ਪਾਰ ਕਰ ਜਾਏਗਾ। ਇਸ ਹਿਸਾਬ ਦੇ ਨਾਲ ਹਰ ਪੰਜਾਬੀ ਦੇ ਸਿਰ ਦੇ ਉੱਤੇ ਔਸਤਨ ਸਵਾ ਲੱਖ ਰੁਪਏ ਤੋਂ ਵੱਧ ਦਾ ਕਰਜ਼ਾ ਹੋਏਗਾ। ਸਰਕਾਰ ਨੇ ਇਹ ਵਿੱਤੀ ਵਰ੍ਹੇ ਦੌਰਾਨ ਚੌਂਤੀ ਹਜ਼ਾਰ ਦੋ ਸੌ ਇੱਕ ਦਸ਼ਮਲਵ ਇੱਕ ਇੱਕ ਕਰੋੜ ਦਾ ਕਰਜ਼ਾ ਚੁੱਕਣ ਦਾ ਟੀਚਾ ਰੱਖਿਆ। ਪ੍ਰਾਪਤ ਵੇਰਵਿਆਂ ਦੇ ਮੁਤਾਬਕ ਅਪ੍ਰੈਲ ਤੇ ਮਈ ਵੀਹ ਸੌ ਪੱਚੀ ਦੌਰਾਨ ਸੂਬੇ ਦੀ ਆਮਦਨ ਖਰਚ ਦੇ ਨਾਲੋਂ ਪਚਵੰਜਾ ਸੌ ਤੇਰਾਂ ਦਸ਼ਮਲਵ ਛੇ ਪੰਜ ਕਰੋੜ ਰੁਪਏ ਘੱਟ ਹੈ। ਇਹਨਾਂ ਦੋ ਮਹੀਨਿਆਂ ਦੌਰਾਨ ਸਰਕਾਰ ਨੇ ਬਾਰਾਂ ਹਜ਼ਾਰ ਨੌ ਸੌ ਤਿੰਨ ਦਸ਼ਮਲਵ ਸਿਫਰ ਚਾਰ ਕਰੋੜ ਦਾ ਮਾਲੀਆ ਹਾਸਲ ਕੀਤਾ, ਜਦਕਿ ਖਰਚਾ ਅਠਾਰਾਂ ਹਜ਼ਾਰ ਚਾਰ ਸੌ ਸੋਲਾਂ ਦਸ਼ਮਲਵ ਛੇ ਨੌ ਕਰੋੜ ਰੁਪਏ ਕੀਤਾ। ਤੇ ਇਹ ਵਿਗੜਦਾ ਸੰਤੁਲਨ ਜਿੱਥੇ ਸੂਬੇ ਦੇ ਵਿੱਤੀ ਹਾਲਾਤਾਂ ਨੂੰ ਹੋਰ ਨਾਜ਼ੁਕ ਬਣਾ ਰਿਹਾ ਹੈ, ਉੱਥੇ ਹੀ ਇਹਦੇ ਨਾਲ ਪੰਜਾਬ ਦੀ ਵਿੱਤੀ ਸਿਹਤ ਲਗਾਤਾਰ ਡਾਵਾਂਡੋਲ ਹੁੰਦੀ ਜਾ ਰਹੀ ਹੈ, ਜਿਹਨੂੰ ਕਿਸੇ ਟੀਕੇ ਨੇ ਠੀਕ ਨਹੀਂ ਕਰਨਾ, ਜਿਹਨੂੰ ਕਿਸੇ ਪੈਰਾਸੀਟਾਮੋਲ ਦੀ ਗੋਲੀ ਨੇ ਠੀਕ ਨਹੀਂ ਕਰਨਾ। ਸਾਲ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਰਹੀ ਕਾਂਗਰਸ ਸਰਕਾਰ ਨੇ ਆਪਣੇ ਪੂਰੇ ਕਾਰਜਕਾਲ ਦੇ ਦੌਰਾਨ ਇੱਕ ਲੱਖ ਅਠਾਈ ਹਜ਼ਾਰ ਦੋ ਸੌ ਸਤਾਈ ਹਜ਼ਾਰ ਕਰੋੜ ਦਾ ਕਰਜ਼ਾ ਲਿਆ ਸੀ ਤੇ ਇੱਕ ਅਨੁਮਾਨ ਦੇ ਮੁਤਾਬਕ ਮੌਜੂਦਾ ਪੰਜਾਬ ਸਰਕਾਰ ਆਪਣੇ ਸਾਢੇ ਤਿੰਨ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਹੁਣ ਤੱਕ ਇੱਕ ਲੱਖ ਨੌ ਹਜ਼ਾਰ ਚਾਰ ਸੌ ਚੌਂਤੀ ਹਜ਼ਾਰ ਕਰੋੜ ਦਾ ਕਰਜ਼ਾ ਲੈ ਚੁੱਕੀ ਹੈ। ਮਾਰਚ ਵੀਹ ਸੌ ਬਾਈ ਤੱਕ ਪੰਜਾਬ ਸਿਰ ਦੋ ਦਸ਼ਮਲਵ ਬਿਆਸੀ ਲੱਖ ਕਰੋੜ ਦਾ ਕਰਜ਼ਾ ਸੀ ਤੇ ਚਾਲੂ ਵਿੱਤੀ ਵਰ੍ਹੇ ਦੇ ਅੰਤ ਤੱਕ ਇਹ ਕਰਜ਼ਾ ਚਾਰ ਲੱਖ ਕਰੋੜ ਤੱਕ ਪਹੁੰਚਣ ਦੀ ਉਮੀਦ ਹੈ। ਇਸ ਨਵੇਂ ਕਰਜ਼ੇ ਦੀਆਂ ਖਬਰਾਂ ਨਸ਼ਰ ਹੋਣ ਤੋਂ ਬਾਅਦ ਵਿਰੋਧੀ ਪਾਰਟੀਆਂ ਵੱਲੋਂ ਸਰਕਾਰ ਦੀ ਤਿੱਖੀ ਆਲੋਚਨਾ ਕੀਤੀ ਜਾ ਰਹੀ ਹੈ। ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਐਕਸ ਦੇ ਉੱਤੇ ਪੋਸਟ ਸਾਂਝੀ ਕਰਦਿਆਂ ਲਿਖਿਆ ਹੈ ਕਿ ਭਗਵੰਤ ਮਾਨ ਸਰਕਾਰ ਨੇ ਬੜੀ ਚਲਾਕੀ ਨਾਲ ਲੋਕਾਂ ਦਾ ਧਿਆਨ ਪੰਜਾਬ ਦੇ ਭਖਦੇ ਮੁੱਦਿਆਂ ਤੋਂ ਹਟਾ ਕੇ ਮਜੀਠੀਆ ਦੀ ਗ੍ਰਿਫਤਾਰੀ ਵੱਲ ਕਰਕੇ ਇੱਕ ਪਾਸੇ ਤਾਂ ਪੂਰੀ ਮੀਡੀਆ ਮੁਹਿੰਮ ਚਲਾਈ ਤੇ ਦੂਜੇ ਪਾਸੇ ਸਰਕਾਰ ਚੁੱਪ ਚਪੀਤੇ ਪਹਿਲਾਂ ਤੋਂ ਹੀ ਕਰਜ਼ੇ ਦੇ ਵਿੱਚ ਫਸੇ ਪੰਜਾਬ ਉੱਤੇ ਹੋਰ ਕਰਜ਼ਾ ਚੜ੍ਹਾ ਰਹੀ ਹੈ।
ਠੀਕ ਇਸੇ ਤਰ੍ਹਾਂ ਵਿਧਾਇਕ ਪ੍ਰਗਟ ਸਿੰਘ ਨੇ ਵੀ ਇਹ ਮੌਕੇ ਸਰਕਾਰ ਨੂੰ ਘੇਰਦਿਆਂ ਲਿਖਿਆ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਭ੍ਰਿਸ਼ਟਾਚਾਰ ਵਿਰੁੱਧ ਕਾਰਵਾਈਆਂ ਤੇ ਗੈਰ ਕਾਨੂੰਨੀ ਮਾਈਨਿੰਗ ਤੋਂ ਸਾਲਾਨਾ ਚੁਰੰਜਾ ਹਜ਼ਾਰ ਕਰੋੜ ਦੀ ਆਮਦਨ ਵਾਲੇ ਝੂਠੇ ਵਾਅਦੇ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਸਰਕਾਰ ਦੀ ਆਲੋਚਨਾ ਕਰਦਿਆਂ ਕਿਹਾ ਕਿ ਸਰਕਾਰ ਕਿਸ਼ਤਾਂ ਉੱਤੇ ਚੱਲ ਰਹੀ ਹੈ। ਇਹ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਦਿੱਤੀ ਜਾਂਦੀ ਮੁਫਤ ਬਿਜਲੀ ਤੇ ਮਹਿਲਾਵਾਂ ਨੂੰ ਮੁਫਤ ਬੱਸ ਸੇਵਾ ਦੇ ਨਾਲ ਸੂਬੇ ਦੇ ਵਿੱਚ ਜਿਹੜੇ ਵਿੱਤੀ ਹਾਲਾਤ ਨੇ ਉਹਨਾਂ ਦੇ ਉੱਤੇ ਡੂੰਘਾ ਪ੍ਰਭਾਵ ਪਿਆ, ਜਿਹਦੇ ਕਰਕੇ ਇਹਨਾਂ ਯੋਜਨਾਵਾਂ ਦੀ ਸਮੇਂ-ਸਮੇਂ ਦੇ ਉੱਤੇ ਆਲੋਚਨਾ ਵੀ ਹੁੰਦੀ ਰਹਿੰਦੀ ਹੈ। ਪਰ ਫਿਰ ਵੀ ਤੁਸੀਂ ਬੇਸ਼ਰਮੀ ਦੀ ਹੱਦ ਦੇਖੋ ਕਿ ਬੜੇ ਲੀਡਰ ਇਹਨਾਂ ਚੀਜ਼ਾਂ ਨੂੰ ਮੁੜ ਤੋਂ ਪ੍ਰਚਾਰ ਕੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਜਦਕਿ ਉਹਨਾਂ ਨੂੰ ਵੀ ਪਤਾ ਕਿ ਇਹ ਸਕੀਮਾਂ ਸੂਬੇ ਨੂੰ ਐਸਾ ਘੁਣ ਬਣ ਕੇ ਲੱਗੀਆਂ ਹੋਈਆਂ ਨੇ ਜਿਹਦੀ ਕੋਈ ਵੀ ਦਵਾਈ ਨਹੀਂ ਹੈ ਸਿਵਾਏ ਇਹਨਾਂ ਸਕੀਮਾਂ ਨੂੰ ਬੰਦ ਕਰਨ ਤੋਂ। ਅਪ੍ਰੈਲ ਵੀਹ ਸੌ ਚੌਵੀ ਚ ਕੇਂਦਰੀ ਊਰਜਾ ਮੰਤਰੀ ਆਰ ਕੇ ਸਿੰਘ ਨੇ ਚੇਤਾਵਨੀ ਦਿੱਤੀ ਸੀ ਕਿ ਮੁਫਤ ਬਿਜਲੀ ਵਰਗੀਆਂ ਸਕੀਮਾਂ ਨੇ ਪੰਜਾਬ ਨੂੰ ਕਰਜ਼ੇ ਦੇ ਜਾਲ ਦੇ ਵਿੱਚ ਫਸਾਇਆ ਹੋਇਆ ਹੈ। ਉਹਨਾਂ ਕਿਹਾ ਕਿ ਐਸੀਆਂ ਯੋਜਨਾਵਾਂ ਉਦੋਂ ਤੱਕ ਹੀ ਚੰਗੀਆਂ ਲੱਗਦੀਆਂ ਨੇ ਜਦੋਂ ਸੂਬੇ ਦੇ ਵਿੱਤੀ ਹਾਲਾਤ ਠੀਕ ਹੋਣ। ਭਾਵੇਂ ਮੁਫਤ ਬਿਜਲੀ ਤੇ ਬੱਸ ਸੇਵਾ ਨੇ ਪੰਜਾਬ ਦੇ ਲੋਕਾਂ, ਖਾਸ ਕਰਕੇ ਮਹਿਲਾਵਾਂ ਤੇ ਘੱਟ ਆਮਦਨ ਵਾਲੇ ਟੱਬਰਾਂ ਨੂੰ ਕੁਝ ਰਾਹਤ ਜ਼ਰੂਰ ਦਿੱਤੀ ਹੈ, ਪਰ ਇਹਨਾਂ ਯੋਜਨਾਵਾਂ ਨਾਲ ਸੂਬੇ ਦੇ ਵਿਗੜਦੇ ਵਿੱਤੀ ਹਾਲਾਤਾਂ ਤੇ ਵਧਦੇ ਕਰਜ਼ੇ ਨੇ ਇਹਨਾਂ ਸਕੀਮਾਂ ਦੀ ਸਫਲਤਾ ਤੇ ਸਵਾਲ ਵੀ ਜ਼ਰੂਰ ਖੜੇ ਕੀਤੇ ਹੈ। ਖੈਰ, ਇਹ ਸਭ ਦੇ ਚੱਲਦਿਆਂ ਅਰਥ ਸ਼ਾਸਤਰੀਆਂ ਦੇ ਮੁਤਾਬਕ ਪੰਜਾਬ ਸਰਕਾਰ ਨੂੰ ਵਿੱਤੀ ਸੰਕਟ ਅਤੇ ਵਧਦੇ ਕਰਜ਼ੇ ਨਾਲ ਨਜਿੱਠਣ ਵਾਸਤੇ ਇੱਕ ਠੋਸ ਨੀਤੀ ਬਣਾਉਣ ਦੀ ਸਖਤ ਲੋੜ ਹੈ, ਪਰ ਸਰਕਾਰ ਇਸ ਪਾਸੇ ਵੱਲ ਨੂੰ ਕੋਈ ਕਦਮ ਚੁੱਕਦੀ ਤਾਂ ਅਜੇ ਤੱਕ ਦਿਖਾਈ ਨਹੀਂ ਦੇ ਰਹੀ ਹੈ। ਹਾਲਾਂਕਿ ਭਵਿੱਖ ਦੇ ਵਿੱਚ ਸਰਕਾਰ ਦਾ ਦਿਮਾਗ ਹੀ ਘੁੰਮ ਜਾਵੇ ਤੇ ਇਸ ਸਭ ਕਾਸੇ ਦੇ ਉਲਟ ਸਰਕਾਰ ਦਾ ਦਿਮਾਗ ਚੱਲਣ ਲੱਗ ਪਵੇ, ਇਸ ਬਾਬਤ ਆਪਾਂ ਕੁਝ ਵੀ ਨਹੀਂ ਕਹਿ ਸਕਦੇ ਹਾਂ।